ਮਹਾਰਾਜ ਕਹਿ ਰਿਹਾ ਕਿ ਜੇ ਕਿਸੇ ਨੂੰ ਡਿਪਰੈਸ਼ਨ ਚਲਾ ਜਾਏ ਬੰਦਾ, ਜਾਂ ਕੋਈ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ, ਗ੍ਰਿਹਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ, ਇੰਨਾ ਕਾਹਲਾ ਅੰਦਰ ਪਏ ਵੀ ਬੈੱਡ 'ਚ ਵੀ ਦਿਲ ਨਾ ਲੱਗੇ, ਗੁਰਦੁਆਰੇ ਨਹੀਂ ਲੱਗੇ, ਗੌਣ ਕਰੈ ਚੌਕੁੰਟ ਕਾ ਘੜੀ ਨਾ ਬੈਸਨ ਸੋਏ, ਇੱਕ ਘੜੀ ਵੀ ਨਾ ਟਿਕੇ। ਬਾਬਾ ਜੀ ਕਹਿੰਦੇ ਨੇ ਦੁੱਖ ਹਰਤਾ ਚਿੱਤ ਆਵੈ ਓਸ ਪਾਰ ਬ੍ਰਹਮ ਤਨ ਮਨ ਸੀਤਲ ਹੋਏ, ਤੇਰਾ ਤਨ ਤੇ ਮਨ ਠੰਡ ਪੈ ਜੂਗੀ, ਤੂੰ ਸਤਨਾਮ ਵਾਹਿਗੁਰੂ ਬੋਲੀ। ਚੌਥਾ ਬਚਨ ਕਿਹਾ, ਮੰਨ ਲਓ ਬੰਦੇ ਦੇ ਸਾਥੀ ਵੀ ਸਾਰੇ ਨੇ, ਕੋਈ ਦੁਸ਼ਮਣ ਵੀ ਨਹੀਂ, ਬਿਮਾਰੀ ਵੀ ਕੋਈ ਨਹੀਂ, ਘਰ 'ਚ ਕਲੇਸ਼ ਵੀ ਕੋਈ ਨਹੀਂ, ਆਪਣੇ ਨਿੱਜੀ ਪਾਪ ਇੰਨੇ ਕੀਤੇ ਨੇ, ਉਹ ਪਾਪ ਸਾਹਮਣੇ ਦਿਸਦੇ ਪਏ ਆ, ਹੁਣ ਉਹਨਾਂ ਨੂੰ ਵੰਡਾ ਵੀ ਕੋਈ ਨਹੀਂ ਸਕਦਾ। ਮਹਾਰਾਜ ਕਹਿੰਦੇ ਆ ਤੂੰ ਆ, ਤੇਰਾ ਵੀ ਇਲਾਜ ਹੈ, ਤੈਨੂੰ ਦੁੱਖ ਹੈ ਨਾ ਮੈਂ ਆਹ ਕੁਝ ਕੀਤਾ। ਹਜ਼ੂਰ ਨੇ ਫਰਮਾਇਆ ਕਿ ਕਾਮ ਕ੍ਰੋਧ ਮੋਹ ਵਸ ਕੀਆ ਕਿਰਪਨ ਲੋਭ ਪਿਆਰ, ਚਾਰੇ ਕਿਲਵਿਖ ਉਨ ਅਗ ਕੀਏ ਹੋਵਾ ਅਸੁਰ ਸੰਘਾਰ, ਪੋਥੀ ਗੀਤ ਕਪਿਤ ਕਿਛ ਕਦੇ ਨਾ ਕਰਨ ਧਰਿਆ, ਕਦੀ ਗੁਰਦੁਆਰੇ ਕਦੀ ਨਿਤਨੇਮ, ਸੱਚੀ ਲੋ ਵਾਹਿਗੁਰੂ ਸ਼ਬਦ ਹੀ ਨਹੀਂ ਕਿਹਾ, ਪਰ ਹੁਣ ਸਾਹਮਣੇ ਦੁੱਖ ਦਿਸਦਾ ਪਿਆ, ਮੈਂ ਆਹ ਕੁਝ ਪਾਪ ਕੀਤੇ। ਮਹਾਰਾਜ ਕਹਿੰਦੇ ਆ ਚਿਤ ਆਵੈ ਓਸ ਪਾਰ ਬ੍ਰਹਮ ਤਾਂ ਨਿਮਕ ਸਿਮਰਤ ਤਰਿਆ। ਮਹਾਰਾਜ ਕਹਿੰਦੇ ਦੁੱਖਾਂ ਨੂੰ ਦੂਰ ਕਰਨ ਵਾਲਾ ਨਾਮ ਹੈ। ਫਿਰ ਬੇਨਤੀ ਆਪ ਸ਼ਬਦ ਧਿਆਨ ਜ਼ਰੂਰ ਦੇਈ ਜੋ ਉੱਤੇ, ਦੁੱਖ ਹਰਤਾ ਹਰ ਨਾਮ ਪਛਾਨੋ। ਤੇ ਮਹਾਰਾਜ ਇਹ ਬੰਦੇ ਨੂੰ ਕੋਈ ਉਪਦੇਸ਼ ਦੱਸੋ ਕਿਹਨਾਂ ਦਾ ਦੁੱਖ ਕੱਟਿਆ। ਅੱਗੇ ਕਹਿਣ ਲੱਗੇ ਅਜਾ ਮਲ ਗਨਕਾ। ਇਹ ਇੱਥੇ ਜਿਹੜੀ ਮੇਰੇ ਕੋਲ ਪੋਥੀ ਉੱਥੇ ਨੰਨੇ ਤੇ ਸਿਹਾਰੀ ਨਹੀਂ ਲੱਗੀ ਹੋਈ, ਜਿਹੜੀ ਮੇਰੇ ਕੋਲ ਪ੍ਰਕਾਸ਼ ਹੈ ਉੱਥੇ ਚਲੋ ਗਨਿਕਾ, ਜੇ ਉਹ ਪੜਾਂਗੇ ਤੇ ਫਿਰ ਗਨਿਕਾ ਆਏਗਾ। ਉਂਝ ਜਿਹੜੀ ਮੇਰੇ ਕੋਲ ਪੋਥੀ ਹੈ ਟਕਸਾਲ ਦੀ ਪੋਥੀ, ਇਸ ਤਰ੍ਹਾਂ ਨਹੀਂ ਹੋ ਸਕਦਾ। ਇੱਥੇ ਪਾਠ ਜੋ ਮੈਂ ਕਰ ਰਿਹਾ, ਜੋ ਮੇਰੇ ਕੋਲ ਲਿਖਿਆ ਉਹ ਗਨਕਾ। ਮਹਾਰਾਜ ਕਹਿੰਦੇ ਅਜਾ ਮਲ ਗਨਕਾ ਜੇ ਸਿਮਰਤ, ਅਜਾ ਮਲ ਔਰ ਗਨਕਾ ਨੇ ਜਿਸ ਹਰੀ ਦਾ ਨਾਮ ਸਿਮਰਿਆ। ਹੁਣ ਜਿਸ ਜੇ ਜਿਹੜਾ ਹੈ ਨਾ ਇਹਦੇ ਅਰਥ ਕਰ ਲਈ ਫਿਰ ਪਹਿਲੀ ਤੁਕ ਤੇ ਜਾਣਾ ਪਏਗਾ। ਦੁੱਖ ਹਰਤਾ ਹਰ ਨਾਮ ਪਛਾਨੋ, ਹਰੀ ਨਾਮ ਜੇ, ਅਜਾ ਮਲ ਗਨਕਾ ਜੇ ਸਿਮਰਤ, ਜਿਹਦਾ ਸਿਮਰਨ ਕਰਕੇ ਮੁਕਤ ਭਏ, ਬੰਧਨਾਂ ਤੋਂ ਮੁਕਤ ਹੋ ਗਏ। ਜੀ ਜਾਨੋ, ਜੀ ਦਾ ਅਰਥ ਹੈ ਆਪਣੀ ਜਿੰਦ ਤੋਂ। ਪਿਆਰਿਓ ਸਰੀਰ ਦੇ ਬੰਧਨ ਕੱਟੇ ਜਾਂਦੇ ਆ, ਜਿੰਦ ਦੇ ਪਾਪਾਂ ਦੇ ਬੰਧਨ ਕੇਵਲ ਰੱਬ ਦਾ ਨਾਮ ਕੱਟਦਾ ਹੈ। ਇਹਦੇ ਸਿੱਧੇ ਅਰਥ ਨੇ ਦੁੱਖ ਹਰਤਾ ਹਰ ਨਾਮ ਪਛਾਨੋ, ਅਜਾ ਮਲ ਗਨਕਾ ਜੇ ਸਿਮਰਤ ਮੁਕਤ ਭੈ ਜੀ ਜਾਨੋ। ਹੁਣ ਇੱਥੇ ਸਤਿਗੁਰੂ ਨੇ ਅਜਾ ਮਲ ਤੇ ਗਨਕਾ ਕਿਹਾ, ਇਹ ਕੌਣ ਨੇ?
ਮੈਂ ਤਾਂ ਬੇਨਤੀ ਕਰਨਾ ਕਿਉਂਕਿ ਜਿੱਦਣ ਦੇ ਮੈਂ ਗੁਰੂ ਤੇਗ ਬਹਾਦਰ ਸਾਹਿਬ ਦੀ ਇਹ ਸ਼ਬਦ ਸ਼ੁਰੂ ਕੀਤੇ ਆ ਨਾ, ਇਹ ਉਦਾਹਰਨਾਂ ਬੜੀ ਵਾਰੀ ਪਿਛਾ ਚੁੱਕੀਆਂ, ਪਰ ਮੈਂ ਆਪ ਨੂੰ ਅਰਥ ਜ਼ਰੂਰ ਕਰਨੇ ਨੇ, ਕਿਉਂਕਿ ਜਦੋਂ ਇਹ ਸਟੋਰੀ ਵਾਹਿਗੁਰੂ ਕਹਾਣੀ ਚੱਲਦੀ ਨਾ ਜਾਂ ਸਾਖੀ ਚੱਲਦੀ ਏ, ਸਾਡੇ ਅੱਜ ਕੱਲ੍ਹ ਦੇ ਜਿਹੜੇ ਵਿਦਵਾਨ ਕਹਿੰਦੇ ਆ ਵੀ ਤੁਸੀਂ ਨਵੀਂ ਗੱਲ ਕਰੋ, ਉਹ ਕਈ ਵਾਰੀ ਇੱਥੇ ਪਚਾਕਾ ਮਾਰ ਕੇ, ਪਚਾਕਾ ਸਮਝ ਗਏ ਨਾ, ਕਈ ਵਾਰੀ ਰੋਟੀਆਂ ਖਾਂਦਾ ਨਹੀਂ ਬੰਦਾ, ਪਚਾਕੀ ਮਾਰਦਾ, ਮੈਂ ਖਾਣਾ ਪਿਆ। ਜਿਵੇਂ ਬੀਬੀਆਂ ਕਈ ਵਾਰੀ ਬੱਚੇ ਨੂੰ ਕੁਝ ਖਵਾਉਣਾ ਹੋਵੇ ਨਾ, ਆਹ ਮੂੰਹ 'ਚ ਪਾਉਂਦੀਆਂ ਨਹੀਂ, ਬਸ ਉਹ ਇੱਕ ਨਕਲ ਜੀ ਕਰਦੀਆਂ, ਮੈਨੂੰ ਬੜਾ ਰਸ ਆ ਰਿਹਾ। ਇੱਥੋਂ ਫਿਰ ਅਸੀਂ ਟੱਪ ਜਾਂਦੇ ਹਾਂ ਵੀ ਨਹੀਂ, ਇਹ ਤਾਂ ਹਿੰਦੂਆਂ ਦੀ ਗੱਲ ਸ਼ੁਰੂ ਹੋ ਜਾਣੀ ਇਸ ਤਰ੍ਹਾਂ ਹੈ ਨਾ ਜੀ। ਤੇ ਜਿਹੜੇ ਸੰਗਤ ਨੇ ਅੱਧਿਓਂ ਜ਼ਿਆਦਾ ਖਿਮਾ ਕਰਿਓ, ਉਹਨਾਂ ਦਾ ਫੁਰਨਾ ਪਹਿਲੀ ਬਦਲ ਆ ਪੈਂਦਾ, ਇਹ ਤਾਂ ਹਿੰਦੂਆਂ ਦੀਆਂ ਕਹਾਣੀਆਂ ਸ਼ੁਰੂ ਕਰ ਲਈਆਂ। ਮੇਰੇ ਮਨ ਨੂੰ ਉਦੋਂ ਦੁੱਖ ਲੱਗਦਾ ਹੈ ਕਿ ਜਿਨ੍ਹਾਂ ਨੂੰ ਆਪਣੇ ਗੁਰੂ ਦੇ ਸ਼ਬਦਾਂ ਪ੍ਰਤੀ ਨਫ਼ਰਤ ਪੈਦਾ ਹੋ ਜਾਏ, ਉਹਨਾਂ ਦੇ ਅੰਦਰ ਨੂੰ ਠੰਡ ਕਦੀ ਨਹੀਂ ਪੈ ਸਕਦੀ। ਸ਼ਬਦ ਮੈਂ ਔਖਾ ਕਿਹਾ ਵੈਸੇ, ਜੇ ਗੁਰੂ ਵਾਰ-ਵਾਰ ਵਰਤ ਰਿਹਾ, ਤੈਨੂੰ ਕੀ ਹੋ ਗਿਆ?